ਅਸੀਂ ਜੀ ਫਾਰਮ ਸੇਵਾ ਸਲਾਹਕਾਰ ਕੇਂਦਰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਤਾਅਤ ਜਿਹੜੇ ਅ ਅੱਗੇ ਥੱਲੇ ਕੰਮ ਕਰਦੇ ਹਾਂ ਸੋ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਅਸੀਂ ਅਜੇ ਇੱਥੇ ਆਏ ਹਾਂ ਲਾਲੀਚੀਮਾ ਬਾਗ ਦੇ ਵਿੱਚ ਸੋ ਇਹ ਜਿਹੜਾ ਬਾਗ ਹੈ ਤੇ ਤੇ ਸਾਨੂੰ ਯੂਨੀਵਰਸਿਟੀ ਵੱਲੋਂ ਹੁਦਾਇਤਾਂ ਆਈਆਂ ਨੇ ਤੇ ਪਿੱਛੇ ਕੁਝ ਦਿਨ ਬਹੁਤ ਨੂੰ ਪਹਿਲਾਂ ਬੜਾ ਮੇਰੀ ਚੱਕੜ ਆਇਆ ਸੀ ਜਿਹਦੇ ਕਰਕੇ ਬਾਗਾਂ ਦਾ ਕਾਫੀ ਨੁਕਸਾਨ ਆਇਆ ਵਾ ਸੋ ਅੰਬ ਤੇ ਲੀਚੀ ਦੇ ਨੁਕਸਾਨ ਵੀ ਲਗਾਣ ਲਈ ਐਸਟੀਮੇਟ ਲਾਣ ਲਈ ਅਸੀਂ ਇਥੇ ਆਏ ਆਂ ਸੋ ਸਰਵੇ ਕਰ ਰਹੇ ਆਂ ਅਸੀਂ ਪੂਰੇ ਜ਼ਿਲ੍ਹੇ ਦਾ ਕਰਾਂਗੇ ਬਰਦਾਸਪੁਰ ਦਾ ਸੋ ਇਹ ਜਿਹੜਾ ਬਾਗ ਹੈ ਇਥੇ ਜਿਹੜਾ ਨੁਕਸਾਨ ਹੈ ਉਹ 10 ਤੋਂ 15% ਦੇ ਕਰੀਬ ਹੋਏਗਾ ਸੋ ਪਾਣੀਆਂ ਟੁੱਟੀਆਂ ਨੇ ਤੇਵਾਵਾ ਕਰਕੇ ਫਲ ਦਾ ਵੀ ਜਿਹੜਾ ਫਲ ਵੀ ਡਗਾ ਕਾਫੀ ਕੁਦਰਤ ਤੇ ਵੈਸੇ ਤੇ ਕੋਈ ਉਹ ਨਹੀਂ ਹੈਗਾ ਕੰਟਰੋਲ ਵੀ ਹੈਗਾ ਕਿਸੇ ਦਾ ਵੀ ਪਰ ਫਿਰ ਵੀ ਇਹ ਨੁਕਸਾਨ ਤੋਂ ਬਚਣ ਲਈ ਸਾਨੂੰ ਪੰਜਾਬ ਖੇਤੀਬੜੀ ਯੂਨੀਵਰਸਿਟੀ ਸਮੇ ਸਮੇਸਰ ਮੌਸਮ ਦੇ ਸੰਬੰਧਿਤ ਜਾਣਕਾਰੀ ਜਿਹੜੀ ਹੈ ਮਈਆ ਕਰਾਉਂਦੀ ਰਹਿੰਦੀ ਆ ਸੋ ਜਦੋਂ ਵੀ ਮੀਂਹ ਚੱਕਰ ਮੀਂਹ ਕਣੀ ਦਾ ਪਹਿਲੇ ਹੀ ਅੰਦੇਸ਼ਾ ਹੋਵੇ ਸੋ ਕਿਸਾਨਾਂ ਨੂੰ ਚਾਹੀਦਾ ਵੀ ਉਦੋਂ ਪਾਣੀ ਨਾ ਲਾਉਣ ਹਨਾ ਜੋ ਪਾਣੀ ਘਟ ਲੱਗਾ ਹੋਵੇ ਸੋ ਜੜਾ ਮਜ਼ਬੂਤ ਨਹੀਂ ਆ ਤਾਂ ਫਿਰ ਛੇਤੀ ਮਤਲਬ ਟਾਣੇ ਟੁੱਟਣ ਦਾ ਡਰ ਦਰਖਤ ਟੁੱਟਣ ਦਾ ਡਰ ਜਿਹੜਾ ਘਟ ਜਾਂਦਾ ਸੋ ਇਹਦੇ ਇਲਾਵਾ ਜਿਹੜਾ ਵਿੰਡ ਬ੍ਰੇਕ ਜਿਹੜੇ ਆ ਤੇ ਉੱਚੇ ਰੋ ਰੁੱਖ ਜਿਹੜੇ ਆਲੇ-ਦੁਆਲੇ ਬਾਗ ਦੇ ਲਾਨ ਨਾਲ ਵੀ ਜਿਹੜਾ ਇਹ ਹੁੰਦਾ ਵੀ ਤੇਜ਼ ਹਵਾਵਾਂ ਜਿਹੜੀਆਂ ਉਹਨਾਂ ਦੀ ਗਤੀ ਰੁਕ ਜਾਂਦੀ ਹੈ ਜਾਂ ਘਟ ਜਾਂਦੀ ਹੈ ਜਿਹਦੇ ਕਰਕੇ ਨੁਕਸਾਨ ਘੱਟ ਹੁੰਦਾ ਸੋ ਇਹ ਕੁਛ ਇੱਕ ਦੋ ਪੀਕੇ ਹੈਗੇ ਹੋਰ ਤੇ ਕੋਈ ਜਿਆਦਾ ਕੰਟਰੋਲ ਕੀਤਾ ਨਹੀਂ ਜਾ ਸਕਦਾ ਅਸੀਂ ਜੀ ਇਹਦੀ ਰਿਪੋਰਟ ਇਸ ਹਫਤੇ ਦੇ ਵਿੱਚ ਬਣਾ ਬਣਾ ਕੇ ਸੀ ਪੰਜਾਬ ਕੇ ਟਿਬਰ ਯੂਨੀਵਰਸਿਟੀ ਨੂੰ ਭੇਜ ਦਾਂਗੇ ਸੋ ਸਾਡਾ ਵਿਭਾਗ ਜਿਹੜਾ ਹੈਗਾ ਡਾਇਰੈਕਟੋਰੇਟ ਆਫ ਐਕਸਟੈਂਸ਼ਨ ਐਜੂਕੇਸ਼ਨ ਹੈ ਸੋ ਅਸੀਂ ਇਹ ਤੇ ਡਾਕਟਰ ਐਕਸਟੈਂਸ਼ਨ ਐਜੂਕੇਸ਼ਨ ਨੂੰ ਰਿਪੋਰਟ ਭੇਜ ਦਾਂਗੇ ਰਣਾ ਦਰਬਾਰ ਸਿੰਘ ਚੀਮਾ ਲਾਲੀ ਚੀਮੇ ਕਰਕੇ ਮੈਨੂੰ ਜਾਣਦੇ ਨੇ ਇਹ ਜਿਹੜਾ ਤੁਸੀਂ ਅਸਲ ਬਾਗ ਦੇ ਵਿੱਚ ਇਹ ਪਿੰਡ ਪ੍ਰਿਆਰ ਦੇ ਵਿੱਚ ਅਡਰ ਜੀਤ ਬਾਗ ਦੇ ਵਿੱਚ ਸਥਿਤ ਹੈ ਇਹ 36 ਸਾਲ ਪੁਰਾਣਾ ਸਾਡਾ ਲੀਚੀ ਦਾ ਬਾਗ ਹੈ ਇਹ ਦੇ ਵਿੱਚ ਡੇਰਾਦੂਨ ਤੇ ਕਲਕੱਤੀ ਹੈ ਇਹ ਸਾਨੂੰ ਬਾਗ ਲਾਂਦਾ ਜਿਹੜਾ ਵੀ ਹੈ ਮਿਲਿਆ ਦਾ ਇਹ ਵਿਸੇਚ ਮਿਲਿਆ ਸਾਡੇ ਬਜ਼ੁਰਗ ਜਦੋਂ ਪਾਕਿਸਤਾਨ ਤੋਂ ਆਏ ਸੀ ਉਹ ਵੀ ਦੱਸਦੇ ਰਹੇ ਕਿ ਸਾਡੇ ਸਾਡੇ ਬਾਗ ਸੀ ਤੇ ਅਸੀਂ ਉਹਨਾਂ ਤੋਂ ਸਿਹਤ ਲੈ ਕੇ ਅਸੀਂ ਵੀ ਇੱਥੇ ਲਿਚੀ ਦਾ ਬਾਗ ਲਾਇ ਤੂਫਾਨ ਨੇ ਪਿਛਲੇ ਹਫਤੇ ਦੋ ਵਾਰੀ ਆ ਗਿਆ ਤੂਫਾਨ ਜੀ ਇਹਨੇ 15 ਤੋਂ 20% ਨੁਕਸਾਨ ਕੀਤਾ ਬੂਟਿਆਂ ਦੇ ਡਾਣੀਆਂ ਟੁੱਟੀਆਂ ਨੇ ਟਾਹਣੇ ਵੀ ਟੁੱਟੇ ਨੇ ਤੇ ਕਈ ਬਾਗਬਾਨੇ ਬਾਗਬਾਨੇ ਭਰਾਵਾਂ ਦੇ ਜਿਹੜਾ ਬੂਟੇ-ਬੂਟੇ ਗਨੇ ਬਹੁਤ ਨੁਕਸਾਨ ਕੀਤਾ ਇਹ ਜਿਹੜਾ ਏਰੀਆ ਚ ਤੇ ਖੜੇ ਹੋ ਅੱਗੇ ਤੁਹਾਨੂੰ ਬਾਗ ਹੀ ਬਾਗ ਲੱਭਣਗੇ ਇਹ ਲਿਚੀ ਦਾ ਫਾਰਮ ਸਲਾ ਕੇਂਦਰ ਤੋਂ ਆਏ ਨੇ ਪੰਜਾਬ ਯੂਨੀਵਰਸਿਟੀ ਗੁਜਰਾਤਪੁਰ ਤੋਂ ਆਏ ਨੇ ਉਹਨਾਂ ਦੀ ਡਿਊਟੀਆਂ ਲੱਗੀਆਂ ਨੇ ਵੀ ਸਰਵੇ ਕਰੋ ਕਿ ਕਿੰਨਾ ਕਿੰਨਾ ਕਿਸੇ ਦਾ ਬਾਗ ਆਇਆ ਉਹ ਆਪਣਾ ਕਰਦੇ ਤੇ ਉਹ ਆਪਣੀ ਸਰਕਾਰ ਨੂੰ ਭੇਜਣਗੇ ਅ ਮੈਂ ਕੱਲ ਵੀ ਡਾਇਰੈਕਟਰ ਹਾਰਟੀਕਲਚਰ ਜੀ ਨੂੰ ਵੀ ਬੇਨਤੀ ਕੀਤੀ ਸੀ ਤੇ ਸਾਡੇ ਜਿਹੜੇ ਐਚ ਡੀਓ ਨੇ ਬਾਗਬਾਨੀ ਦੇ ਉਹਨਾਂ ਨੂੰ ਵੀ ਬੇਨਤੀ ਕੀਤੀ ਸੀ ਉਹਨਾਂ ਵੀ ਸਾਰੀਆਂ ਰਿਪੋਰਟਾਂ ਫਟਾ ਤਿਆਰ ਕਰੰਦੇ ਨੇ ਅਖਬਾਰ ਨੇ ਵੀ ਕਟਿੰਗ ਲਾਈ ਹੈ ਕਿ ਇਸ ਕਰਕੇ ਹੁਣ ਸਾਰੇ ਬਾਗਾਂ ਦੀ ਵਿਜ਼ਿਟ ਕਰਕੇ ਆਪਣੀ ਰਿਪੋਰਟ ਭੇਜਣਗੇ ਮੇਰੇ ਹਿਸਾਬ ਨਾਲ 20 ਤੋਂ 25% ਕਿਸੇ ਦਾ 30% ਹਰ ਬਾਗ ਦਾ ਉਹ ਆਪਣਾ ਨੁਕਸਾਨ ਜਿੱਥੇ ਜਿੱਥੇ ਕੇ ਨੇਰੀ ਨੇ ਵੱਧ ਅਟੈਕ ਕਰਤਾ ਉਹਦਾ ਨੁਕਸਾਨ ਹੈ ਪੱਟੀ ਗੋਲੀ ਨਹੀਂ ਕਹਿ ਸਕਦਾ ਕਿ ਮੇਰਾ 5% ਉਹਦਾ 2% ਹਰ ਬਾਗ ਦੀ ਆਪਣੀ ਸਥਿਤੀ ਤੇਰੀ ਸਰਕਾਰ ਕਿ ਉਹ ਬੰਗਿਆ ਕਿ ਸਾਨੂੰ ਇੱਕ ਇੰਸ਼ੂਰੈਂਸ ਜਿਹੜੀ ਇਹ ਪਾਸ ਚਲੀ ਜਾਂਦੀ ਜਾਵੇ ਤਾਂ ਜੋ ਜੇਕਰ ਕੁਦਰਤੀ ਆਫਤਾਂ ਆਉਂਦੀਆਂ ਨੇ ਇਹਨਾਂ ਦੇ ਨਾਲ ਸਾਡਾ ਬਚਾਅ ਹੋ ਸਕੇ ਕਿ ਕੋਈ ਸਾਲ ਪਿੱਛੋਂ ਰੋਟੀ ਮਿਲਣੀ ਹੈ ਕਿਉਂਕਿ 6-7 ਸਾਲ ਬੂਟੇ ਪਾਲਨ ਲੱਗ ਜਾਂਦੇ ਨੇ ਹੌਲੀ-ਹੌਲੀ ਹੌਲੀ-ਹੌਲੀ ਜਾ ਕੇ ਕੁਝ ਲੱਭਦਾ ਤੇ ਜਦੋਂ ਰੋਟੀ ਜਦੋਂ ਫਰੂਟ ਆਉਂਦਾ ਉਹ ਜੋ ਕੁਦਰਤ ਦੇਵਸਕੋ ਇਨੀਗਾ ਕਿਉਂਕਿ ਗਲੋਬਲ ਸਾਰਾ ਸਿਸਟਮ ਚੇਂਜ ਹੋ ਗਿਆ ਪਤਾ ਨਹੀਂ ਕਿਹੜੇ ਹਨੇਰੀ ਆਈ ਨਹੀਂ ਕਿਹੜੇ ਬਦਲਾਏ ਨਾ ਸਰਕਾਰ ਨੂੰ ਇਹ ਬੇਨਤੀ ਹੈ ਕਿ ਬਾਗਬਾਨਾਂ ਦੀ ਬਾਹ ਫੜੇ